ਤੂੰ ਮਿਲ ਤੇ ਬਾਹਰ ਉੱਥੇ ਕਿਤੇ ਉੱਥੇ ਲਾ ਲਾ ਕੇ ਨਾ ਵਰਦੀ ਉੱਥੇ ਮਿਲ। ਅੱਜ ਜੇ ਜੇ ਪਿਓ ਦਾ ਵੀ ਆਪਣੇ ਦਾ ਪਿਓ ਦਾ ਵੀ ਨਾ ਲਾ ਵਰਦੀ ਅੱਜ ਦੇ ਉੱਥੋਂ ਆ ਇਧਰ ਲਾ ਗਿਆ, ਆ ਲਾ ਗਿਆ, ਆ ਲਾ ਗਿਆ ਉਹਨੇ ਵੇ ਤੇ ਉਹ ਯਾਰ ਦਾ ਪੋਤਰੀ ਆਪਣੇ ਦਾ ਵੇਖਦਾ। ਇਹ ਵੀ ਸੋਹਣਾ ਗੱਲ, ਤੂੰ ਫਿਰਦਾ ਕਿੱਥੇ? ਆਹ
ਇਸ ਵਾਇਰਲ ਵੀਡੀਓ ਨੂੰ ਲੈ ਕੇ ABP Sanjha ਦੇ ਵੱਲੋਂ ਵਿਖਾਈ ਗਈ ਖਬਰ ਦਾ ਅਸਰ ਹੋਇਆ ਏ। ਵੀਡੀਓ ਦੇ ਵਿੱਚ ਪੁਲਿਸ ਮੁਲਾਜ਼ਮ ਨੂੰ ਗਾਲਾਂ ਕੱਢਣ ਤੇ ਉਸ ਨੂੰ ਲਲਕਾਰੇ ਮਾਰਨ ਵਾਲੇ ਗੈਰੀ ਪਹਿਲਵਾਨ ਦੇ ਖਿਲਾਫ ਪੁਲਿਸ ਨੇ ਆਖਿਰਕਾਰ ਮਾਮਲਾ ਦਰਜ ਕੀਤਾ, ਜਿਸ ਤੋਂ ਬਾਅਦ ਗੈਰੀ ਨੂੰ ਅੱਜ ਤਰਨਤਾਰਨ ਐਸਡੀਐਮ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ ਜ਼ਮਾਨਤ ਮਿਲ ਗਈ। ਇਸ ਮਾਮਲੇ ਦੇ ਉੱਤੇ ਪੁਲਿਸ ਨੇ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ ਹੈ।
ਆਪ ਆਏ ਨੇ ਤੁਹਾਡੇ ਕੋਲ ਪੇਸ਼ ਕਰਨ ਲੱਗੇ ਜੀ।
ਯਾਰ, ਪੇਸ਼ ਕਰਨ ਤੋਂ ਬਾਅਦ ਮੈਂ ਗੱਲ ਕਰਦਾ। ਯਾਰ, ਪੇਸ਼ ਕਰਨ ਤੋਂ ਬਾਅਦ ਮੈਂ ਗੱਲ ਕਰਦਾ।
ਉੱਥੇ ਹੀ ਗੈਰੀ ਪਹਿਲਵਾਨ ਦਾ ਕਹਿਣਾ ਹੈ ਕਿ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਸੀ, ਬਲਕਿ ਉਹ ਖੁਦ ਪੇਸ਼ ਹੋਣ ਲਈ ਪਹੁੰਚਿਆ ਸੀ। ਹਿਰਾਸਤ ਵਿੱਚ ਲਏ ਜਾਣ ਤੋਂ ਪਹਿਲਾਂ ਗੈਰੀ ਪਹਿਲਵਾਨ ਨੇ ਇਹ ਦਾਅਵਾ ਕੀਤਾ ਸੀ ਕਿ ਉਸ ਦਾ ਪੁਲਿਸ ਮੁਲਾਜ਼ਮ ਦੇ ਨਾਲ ਰਾਜ਼ੀਨਾਮਾ ਹੋ ਚੁੱਕਾ ਹੈ ਤੇ ਚਾਰ ਦਿਨ ਪੁਰਾਣਾ ਇਹ ਮਾਮਲਾ ਹੁਣ ਖਤਮ ਹੋ ਚੁੱਕਾ ਹੈ। ਪਰ ABP Sanjha ਦੀ ਖਬਰ ਤੋਂ ਬਾਅਦ ਰਾਜ਼ੀਨਾਮੇ ਦੀ ਗੱਲ ਹਵਾ ਹੋ ਗਈ। ਪੰਜਾਬ ਪੁਲਿਸ ਨੂੰ ਵੀ ਸ਼ਾਇਦ ਆਪਣੇ ਮੁਲਾਜ਼ਮ ਦੇ ਨਾਲ ਹੋਈ ਬਦਸਲੂਕੀ ਦਾ ਅਹਿਸਾਸ ਹੋਇਆ, ਜਿਸ ਤੋਂ ਬਾਅਦ ਗੈਰੀ ਦੇ ਖਿਲਾਫ ਸੱਤ ਇਕਵੰਜਾ ਦਾ ਪਰਚਾ ਦਾਖਲ ਕਰ ਦਿੱਤਾ ਗਿਆ।
ਮੈਂ ਉਹਨਾਂ ਨਾਲ ਕੋਆਪਰੇਟ ਕੀਤਾ ਜੀ, ਕਾਗਜ਼ ਪੱਤਰ ਦਿਖਾਇਆ, ਸਾਰਾ ਉਹ ਕੀਤਾ ਜੀ।
ਅੱਛਾ ਜੀ।
ਤੇ ਜੇ ਮੇਰਾ ਮੇਰਾ ਮੈਨੂੰ ਗਾਲਾਂ ਕੱਢੀਆਂ ਵਾ, ਉਹਦੇ ਵਿੱਚ ਹੈ ਹੀ ਨਹੀਂ ਕਿਤੇ ਜੀ।
ਅੱਛਾ।
ਹਾਂਜੀ, ਇਹਨੇ ਪਹਿਲਾਂ ਗਾਲਾਂ ਮੈਨੂੰ ਨਾ ਕੱਢੀਆਂ ਜੀ।
ਅੱਛਾ।
ਮੈਂ ਕਾਗਜ਼ ਵਿਖਾਏ, ਸਾਰਾ ਉਹ ਕੀਤਾ। ਉਹ ਵੱਡੀ ਵੀਡੀਓ ਕਢਾਓ, ਮੇਨ ਜਿਹੜੀ ਕੈਮਰੇ ਦੀ ਵੱਡੀ ਵੀਡੀਓ ਚ ਆ ਜਾਣਾ ਸਾਰਾ ਕੁਝ।
ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਵੀਡੀਓ ਮੌਕੇ ਤੇ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਹੀ ਬਣਾਇਆ ਸੀ। ਗੈਰੀ ਪਹਿਲਵਾਨ ਮੁਤਾਬਕ ਵੀਡੀਓ ਚਾਰ ਦਿਨ ਪੁਰਾਣਾ ਹੈ।
ਤੂੰ ਮਿਲ ਤੇ ਬਾਹਰ ਉੱਥੇ ਕਿਤੇ ਉੱਥੇ ਲਾ ਲਾ ਕੇ ਨਾ ਵਰਦੀ ਉੱਥੇ ਮਿਲ। ਅੱਜ ਜੇ ਜੇ ਪਿਓ ਦਾ ਵੀ ਆਪਣੇ ਦਾ ਪਿਓ ਦਾ ਵੀ ਨਾ ਲਾ ਵਰਦੀ ਅੱਜ ਦੇ ਉੱਥੋਂ ਆ ਇਧਰ ਲਾ ਗਿਆ, ਆ ਲਾ ਗਿਆ, ਆ ਲਾ ਗਿਆ ਉਹਨੇ ਵੇ ਤੇ ਉਹ ਯਾਰ ਦਾ ਪੋਤਰੀ ਆਪਣੇ ਦਾ ਵੇਖਦਾ। ਇਹ ਵੀ ਸੋਹਣਾ ਗੱਲ, ਤੂੰ ਫਿਰਦਾ ਕਿੱਥੇ? ਆਹ।
ਇਸ ਲਈ ਵੱਡਾ ਸਵਾਲ ਇਹ ਵੀ ਪੈਦਾ ਹੁੰਦਾ ਹੈ ਕਿ ਜਦੋਂ ਚਾਰ ਦਿਨ ਪਹਿਲਾਂ ਇਹ ਵੀਡੀਓ ਪੁਲਿਸ ਦੇ ਕੋਲ ਸੀ ਤਾਂ ਗੈਰੀ ਦੇ ਖਿਲਾਫ ਉਸ ਵੇਲੇ ਕਾਰਵਾਈ ਕਿਉਂ ਨਹੀਂ ਹੋਈ, ਤੇ ਜੇਕਰ ਗੈਰੀ ਦੇ ਕਹਿਣ ਮੁਤਾਬਕ ਕੋਈ ਰਾਜ਼ੀਨਾਮਾ ਹੋਇਆ ਸੀ ਤਾਂ ਫਿਰ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਿਉਂ ਪਾਇਆ ਗਿਆ? ਗੈਰੀ ਪਹਿਲਵਾਨ ਕਾਂਗਰਸ ਦੇ ਖਡੂਰ ਸਾਹਿਬ ਤੋਂ ਵਿਧਾਇਕ ਰਮਨਜੀਤ ਸਿੰਘ ਸਿੱਕੀ ਦਾ ਕਰੀਬੀ ਦੱਸਿਆ ਜਾ ਰਿਹਾ ਹੈ, ਤਾਂ ਇਹ ਸਵਾਲ ਉੱਠਣਾ ਵੀ ਲਾਜ਼ਮੀ ਸੀ ਕਿ ਕੀ ਪਹਿਲਾਂ ਪੁਲਿਸ ਨੇ ਸਿਆਸੀ ਅਸਰ ਰਸੂਖ ਦੇ ਡਰ ਕਾਰਨ ਕੋਈ ਕਾਰਵਾਈ ਨਹੀਂ ਕੀਤੀ ਸੀ। ਪਰ ਹੁਣ ਜਦੋਂ ਮਾਮਲਾ ਦਰਜ ਕਰਨ ਤੋਂ ਬਾਅਦ ਗੈਰੀ ਨੂੰ ਐਸਡੀਐਮ ਦੀ ਕੋਰਟ ਦੇ ਵਿੱਚ ਪੇਸ਼ ਵੀ ਕਰ ਦਿੱਤਾ ਗਿਆ, ਤਾਂ ਵੀ ਪੁਲਿਸ ਇਸ ਮਾਮਲੇ ਤੇ ਕੁਝ ਵੀ ਬੋਲਣ ਤੋਂ ਕਿਉਂ ਬਚ ਰਹੀ ਹੈ?